ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ। ਆਏ ਦਿਨ ਚੋਰਾਂ ਨੇ ਜਿਹੜਾ ਨਕੋਦਰ ਦੇ ਵਿੱਚ ਕੋਈ ਨਾ ਕੋਈ ਜਿਹੜਾ ਆਤੰਕ ਮਚਾਇਆ ਹੋਇਆ, ਹਰ ਥਾਂ ਕਿਤੇ ਨਾ ਕਿਤੇ ਡੇਲੀ ਕਿਤੇ ਨਾ ਕਿਤੇ ਚੋਰੀਆਂ ਹੋ ਰਹੀਆਂ ਆ। ਔਰ ਨਕੋਦਰ ਦੀ ਸਬਜ਼ੀ ਮੰਡੀ ਪੋਸਟ ਆਫਿਸ ਦੇ ਬਿਲਕੁਲ ਸਾਹਮਣੇ ਇੱਕ ਸੈਂਟਰੀ ਸ਼ਾਪ ਆ, ਜਿੱਥੇ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਗੱਲਬਾਤ ਕਰਦੇ ਆ ਕਿ ਕੀ ਨੁਕਸਾਨ ਹੋਇਆ ਜੀ ਆਪਣਾ?
ਆਪਣਾ ਭਾਜੀ ਕੈਸ਼ ਹੀ ਲਗਾਏ ਆ ਵਿੱਚੋਂ ਕੱਢ ਕੇ ਤੇ 3-4 ਹਜ਼ਾਰ ਰੁਪਈਆ।
ਅੱਛਾ ਜੀ।
ਤੇ ਬਾਕੀ ਉਹ ਕੋਠੇ ਤੋਂ ਆਏ, ਕੈਮਰੇ ਪੁੱਠੇ ਕਰ ਗਏ, ਕੈਮਰੇ ਘੁਮਾ ਕੇ ਡੀਪੀਪੀ ਦੇ ਕੈਮਰੇ ਦੀਆਂ ਤਾਰਾਂ ਤੂਰਾਂ ਤੋੜ ਗਏ, ਬਸ ਆਹੀ ਪੈਸੇ ਕੱਢ ਕੇ ਲਗਿਆ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਹੁਣ ਸੀਟੀ ਕੈਮਰੇ ਤੋਂ ਪਤਾ ਲੱਗੂ ਕਿੰਨੇ ਵਜੇ ਦਾ ਟਾਈਮ।
ਰਾਤ ਦੀ ਘਟਨਾ ਹੈ?
ਰਾਤ ਦੀ ਘਟਨਾ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਵੇਰੇ ਇੱਥੇ ਆਣ?
ਮੈਂ ਸਵੇਰੇ ਆਇਆ ਸੀ ਦੁਕਾਨ ਖੋਲ੍ਹਣ 8 ਵਜੇ, ਜਦੋਂ ਮੈਂ ਦੇਖਿਆ ਵੀ ਕੈਮਰੇ ਪੁੱਠੇ ਹੋਏ ਹੋਏ, ਜਦੋਂ ਇੱਥੇ ਆਇਆ ਤੇ ਉਹ ਡੱਬੇ ਜੇ ਵਾਈਫਾਈ ਲਾਇਆ ਹੋਇਆ ਸੀ, ਤੋੜਿਆ ਹੋਇਆ ਤਾਰਾਂ ਤੂਰਾਂ, ਤੇ ਜਦੋਂ ਗੱਲਾ ਦੇਖਿਆ, ਗੱਲਾ ਖਾਲੀ ਸੀ।
ਅੱਛਾ ਜੀ।
ਗੱਲੇ 'ਚ ਪੈਸੇ ਸਾਰੇ ਕੱਢ ਕੇ ਲੈ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਹੈ?
ਬਸ ਇਹੀ ਹੈ ਵੀ ਉਹਨਾਂ ਨੂੰ ਫੜਿਆ ਜਾਵੇ, ਬਸ ਠੀਕ ਆ।
ਵੀ ਤੁਹਾਡੀ ਰਿਕਵਰੀ ਕੀਤੀ ਜਾਵੇ ਜੋ ਵੀ ਤੁਹਾਡਾ ਨੁਕਸਾਨ ਹੈ। ਔਰ ਤੁਸੀਂ ਦੇਖ ਸਕਦੇ ਆ ਨਕੋਦਰ ਦੇ ਵਿੱਚ ਬਹੁਤ ਹੀ ਚੋਰੀਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਆ। ਇਸ ਦੇ ਵਿੱਚ ਜਿਹੜੀ ਆ ਪੁਲਿਸ ਵੀ ਜਿਹੜੀ ਨਾਕਾਮ ਹੋ ਰਹੀ ਆ। ਔਰ ਤੁਸੀਂ ਦੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।